ਪਤੇਰੀ ਸਾਡ ਪਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗਾਤਾਰ ਆਪ 18 ਜੂਨ ਤੋਂ ਤੱਕ ਹੈ ਸਮੁੱਚੀ ਸਾਡੀ ਟੀਮ ਬਹੁਤ ਜਿਆਦੇ ਕਾਲੇ ਪਾਣੀਆਂ ਦਾ ਬਹੁਤ ਜਿਆਦੇ ਮਿਹਨਤ ਦੇ ਨਾਲ ਪੂਰੇ ਪੰਜਾਬ ਘੁੰਮੀ ਆ ਅੱਜ ਤੁਹਾਡਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਇਆ ਸਰ ਮੱਥੇ ਆ ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ ਕਿਉਂਕਿ ਜਿਹੜੇ ਹਲਾਤ ਅੱਜ ਪੰਜਾਬ ਦੇ ਬਣੇ ਹੋਏ ਆ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣੇ ਤੋਂ ਲੈ ਕੇ ਫਲੋਪ ਮੋਗਾ ਮੁਕਤਸਰ ਫਰੀਦਕੋਟ ਹਵੌਰ ਫਾਲਕਾ ਪਿੰਡਾਂ ਦੇ ਵਿੱਚ ਐਨੇ ਮਾੜੇ ਹਾਲਾਤ ਜਵਾਕਾਂ ਨੂੰ ਭਿਆਨ ਤੋਂ ਭਿਆਨ ਕੁਵਾਰਾਂ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠੇ ਆ ਇਹ ਗੰਦ ਹੈ ਯਹਰ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਜੋ ਇਹਨਾਂ ਨੇ ਬੁੱਢੇ ਦਿਆ ਰਹੀ ਬੁੱਢਾ ਨਾਲਾ ਬਣਾ ਕੇ ਉਹ ਸਾਰਾ ਸਤਲੁਜ ਯਹਰ ਬਣਾਤਾ ਕੱਲ ਇਹਨਾਂ ਰੱਖੇ ਐਮਐਲਏ ਆ ਕੇ ਡਰਾਮੇ ਕਰ ਰਿਹਾ ਕਿ ਮੈਂ ਜੀ ਲੀ ਬੱਤਲ ਪੜਦਾ ਜੀ ਮੇਰੀ ਸਰਕਾਰ ਸੁਣਦੀ ਨਹੀਂ ਮੇਰਾ ਪੰਜਾਬ ਨੂੰ ਸੁਣਦਾ ਨਹੀਂ ਅੱਧੀ ਅਗਾ ਯਾਰ ਪਾ ਰਿਹਾ ਉਹ ਗੁੱਡੇ ਜ਼ਰੀਆਜ ਪੈਂਦੀਆਂ ਯਹਰਾਂ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾ ਦਾ ਗੰਦ ਲਗਾਤਾਰ ਇੱਥੇ ਪੈ ਰਿਹਾ ਹੈ ਗ੍ਰੇਨਿਅਮ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇੱਥੇ ਡੈਰੀਆਂ ਜਿਨ੍ਹਾਂ ਦੇ ਪਸ਼ੂਆਂ ਦਾ ਗੋਹਾ ਪਛਾਤ ਸੜ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ ਉਹਨਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਸਾਰਾ ਸੜ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿਨ੍ਹਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਉਹਨਾਂ ਸਾਰੀ ਗੰਦਗੀ ਸਰਪਲ ਚ ਪੈ ਰਹੀ ਹੈ ਭਰਾਵੋ ਜੋ ਇਸ ਕਰਕੇ ਅੱਜ ਜਿਹੜਾ ਕੱਟੇ ਹੋਇਆ ਹੈ ਇਹ ਕੱਟ ਸਾਡਾ 101 ਸੁਨੇਹਾ ਦੇਊਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾ ਬੰਦ ਨਹੀਂ ਕਰਦੇ ਕਾ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਦੇ ਦਿਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਕਿ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਗੁੱਡੇ ਜ਼ਰਾਜ ਫੰਨ ਮਾਰ ਕੇ ਜੋ ਵੀ ਕਰਨਾ ਉਹ ਕਰਨਾ ਹੀ ਪੈਣਾ ਹੈ ਤੇ ਉਹਦੇ ਜਿੱਦੇ ਤੁਹਾਨੂੰ ਸੁਨੇਹਾ ਦਿੱਤਾ ਜਾਊਗਾ ਭਰਾਵੋ ਉਹਦੇ ਪੰਜਾਬ ਦੇ ਵਿੱਚੋਂ ਜਿਹੜੇ ਅੱਜ ਕੋਨੇ-ਕੋਨੇ ਤੋਂ ਆਏ ਆ ਆਪਣੀਆਂ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਭਰ ਕੇ ਗੱਡੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਗੇਸੂਆਂ ਲੈ ਕੇ ਕੰਗਾ ਪੱਥਰ ਲੈ ਕੇ ਜਦ ਪਹੁੰਚੇ ਉਹਦੇ ਪੈਰ ਦਿੱਤੀ ਨਾ ਪਾਇਓ ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਹਿਦਰਾਣਾ ਨੂੰ ਇਹਨਾਂ ਬੁੱਢੇ ਦਰਿਆਮਾਂ ਨੂੰ ਬੁੱਢੇ ਨਾਂ ਨੂੰ ਬੰਦ ਮਾਰੂਗਾ ਤਾਂ ਅਸੀਂ ਕਲਾਂ ਦੇ ਬੈਠੇ ਭਾਵੇਂ ਮੌਤ ਨੂੰ ਗੱਲ ਲਾਵਾਂਗੇ ਜਿਸ ਕਰਕੇ ਤੁਹਾਨੂੰ ਬੇਇੱਜ਼ਤੀ ਹੈ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਸਾਡੇ ਨਾਲ ਖੜ ਗਿਆ ਭਾਈ ਮਤੋਰ ਕੜਾ ساری ساری ਟੀਮ ਖੜੀ ਹੈ ਐਸੇ ਬੁੱਢੇ ਦਿਲਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਗੁਰਤਾਰ ਸਿੰਘ ਸੰਧਵਾ ਇੱਥੇ ਵੀਡੀਓ ਆਉਂਦੇ ਹੁੰਦੇ ਸੀਗੇ ਕਿ ਆਹ ਦੇਖੋ ਜੀ ਗੈਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਮੁੱਖ ਮੰਤਰੀ ਜੀ ਦਾ ਚੁੱਪ ਕਰਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੇਠਾਂ ਜ਼ਹਿਰਾ ਪਾਗਾਂ ਜਾ ਰਹੀਆਂ ਬੋਲ ਕਰਕੇ ਫੈਕਟਰੀਆਂ ਜਾ ਰਾਂ ਪਾ ਰਹੀਆਂ ਨੇ ਇਹਦਾ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀਗੀ ਕੇ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਇਹਦੀਆਂ ਗੱਲਾਂ ਹੋਰ ਸੀ ਆਗੇ ਦੀਆਂ ਗੱਲਾਂ ਹੋਰ ਹੈ ਮੈਂ ਇਹਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਸਰਦਾ ਸੀ ਬਲਦਾ ਸੀ ਮਰ ਰਿਆ ਸੀ ਮਰ ਰਿਆ ਸੀ ਤੇ ਰੋਜ਼ ਵੀਰ ਦੇ ਨਜ਼ਾਰੇ ਲੈਂਦਾ ਸੀ ਬੰਸਰੀ ਵਜਾ ਰਿਹਾ ਸੀ ਅੱਜ ਪੰਜਾਬ ਸਰਦਾ ਬਲਦਾ ਦਰ ਦਿਨਾਂ ਮੁੰਡੇ ਚ ਪੇਨਾ ਮਾਰ ਰਿਹਾ ਦੀ ਗੇ ਲਾ ਕੇ ਮਾਰ ਰਹੇ ਆ ਰੋਜ਼ ਗੋਲੀਆਂ ਚੱਲਦੀਆਂ ਕੱਲ ਨਰਾਈ ਦੇ ਘਰੇ ਆ ਕੇ ਗੋਲੀਆਂ ਮਾਰਦੇ ਆ ਪਾਸੋਂ ਮਾਲ ਸਾਡੇ ਨੌਜਵਾਨ ਮੁੰਡਾ ਮਾਰਦਾ ਰੋਜ਼ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਮੌਤ ਦੇ ਘਰ ਉਤਾਰਿਆ ਜਾ ਰਿਹਾ ਹੁਣ ਕੋਈ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਐਥੇ ਪਾਣੀਆਂ ਦੇ ਤੇ ਜਾਣਾ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸਾਡੀ ਕਿਸਾਨੀ ਨੂੰ ਮਾਰਿਆ ਬੱਲੇ ਬੱਲੇ ਬਹੁਤ ਕਹੈਂਡ ਬੰਦਾ ਤੂੰ 3 ਸਾਲ ਦੇ ਵਿੱਚ ਕੀ ਕੀਤਾ ਸਵਾਲੇ ਆ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ ਤੇ ਬਰਾਤੇ ਤੈਨੂੰ 92 ਬੰਦੇ ਦੇ ਉੱਤੇ ਤੂੰ ਕੀ ਕੀਤਾ ਸਵਾਲੇ ਪੈਣਾ ਹੁੰਦਾ ਪਰ ਅੱਜ ਵੀ ਪੰਜਾਬ ਦੇ ਲੋਕੋ ਸਮਝਣ ਦੀ ਲੋੜ ਹੈ ਮੈਂ ਅੱਜ ਤੁਹਾਨੂੰ ਇਹ ਲੁਧਿਆਣਾ ਖੜ ਕੇ ਕਹਿਣਾ ਚਾਹੁੰਦਾ ਇਹ ਪੰਜਾਬ ਦਾ ਸਭ ਤੋਂ ਮਾੜਾ ਘਟਿਆਦਰ ਲਿਖੇ ਤੇ ਬੰਦਾ ਸਾਹਿਬ ਤੂੰਗਾ ਮੇਰੀ ਗੱਲ ਕੰਦੇ ਰੱਖਿਓ ਕਿਉਂਕਿ ਬੰਦਾ ਅਹੇਦਾਂ ਉਹ ਯਾਦ ਰਿਸ ਬ੍ਰਿਕ ਕੋ ਉਸਤਾਨ ਰੇਣੀ ਕਹੀਦੀ ਹੈ ਇਹ ਸਾਰੀ ਇਹ ਜਿਹ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ ਮਰ ਕਿਉਂ ਜਾ ਕੇ ਦਿੱਲੀ ਦੀਆਂ ਚੱਪਲਾਂ ਚੜ੍ਹਦੇ ਆ ਉਹਨਾਂ ਦੀ ਕੀਤੀ ਕਰਦੇ ਆ ਜਾ ਕੇ ਵੀ ਸਾਡੀ ਕੁਰਸੀ ਸਲਾਮਤ ਰਹਿ ਜੇ ਪੰਜਾਬ ਨੂੰ ਜਿਵੇਂ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦਿਓ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਂਤੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਡੀਆਂ ਕੁਰਸੀਆਂ ਕਿਵੇਂ ਸलामਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣੇ ਆ ਆ ਦੇਖੋ 15 ਅਗਸਤ ਨੂੰ ਜਿਹੜਾ ਉੱਥੇ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਬਾਸਲ ਦੇ ਰਿਹਾ ਹੈ ਜਿਹੜਾ ਕਹਿੰਦਾ ਵੀ ਮੈਂ ਤਾਂ ਲੋਕਾਂ ਤੋਂ ਨਿਕਲ ਕੇ ਆਇਆ ਮੈਂ ਸੱਖਾ ਜਾ ਕੇ ਬਾਬਾ ਦਾਸ ਖੇਡਦਾ ਹੁੰਦਾ ਅੱਜ ਇੰਨਾ ਫਿਕਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਸੋਡੇ ਇਹ ਨੂੰ ਸੋਚ ਪਾ ਦਿਨ ਦਸਤਾਨਾ ਨੂੰ ਸੋਦੇ ਸਕੂਲਾਂ ਨੂੰ ਜਿਹੜੀ 90 ਐਜੂਕੇਸ਼ਨ ਪਾਲਿਸੀ ਆਰੇ ਤਾਂ ਹੈ ਤੇ ਸੈਂਟਰ ਨੇ ਹਵਾਲੇ ਕਰ ਰਿਹਾ ਛੋਟੀ ਸਿੱਖਿਆ ਨਹੀਂ ਮਹਿੰਗੀ ਹੋ ਜਾਣੀ ਇਹ ਵੀ ਗਰੀਬਾਂ ਦੇ ਬਸਤਾ ਰੋਕ ਨਹੀਂ ਜਾਣੇ ਇੱਥੇ ਤੇ ਸੈਂਟਰ ਨੇ ਕੀ ਅਪ੍ਰਿਆਸ ਗੈਨਟੀ ਲਾਗੂ ਕਰਕੇ ਤੁਹਾਡਾ ਇਤਿਹਾਸ ਬਦਲਣਾ ਤੁਹਾਡਾ ਸਹਿਬਸ ਬਦਲਣਾ ਤੁਹਾਡਾ ਦਰਸਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡਾ ਨੂੰ ਜ਼ੀਰੋ ਬਣਾਉਣਗੇ ਇਹ ਲਗਾਤਾਰ ਹੱਥੋਂ ਆਪੋ ਆਪਣਾ ਮਾਰ ਰਿਹਾ ਸੰਭਲ ਜਾਓ ਇਹਦੀ ਜ਼ਿੰਮੇਵਾਰੀ ਹੈ ਇਹ ਇੱਕ ਮਿੰਟ ਦੇ ਬੰਦ ਕਰਾ ਸਕਦਾ ਹੈ ਇੱਥੇ ਟੀਮ ਆਈ ਸੀਗੀ ਜਿਨ੍ਹਾਂ ਦੇ ਵਿੱਚ 200 ਸੀਚਿਆਲ ਵੀ ਆਇਆ ਸੀਗਾ 35 ਟਰੈਕਟਰਾਂ ਦਾ ਸੀਲ ਹੋਣਾ ਸੀ ਬੰਦ ਹੋਣਾ ਸੀ ਅਸੀਂ ਪੁੱਛਣਾ ਚਾਹੁੰਦੇ ਹਾਂ ਉਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਉਹ ਮਜੀਦੂਲ ਸਿੰਘ ਸੀਚਿਆਲ ਨੂੰ ਇੱਕ ਪਾਸੇ ਜ਼ਿੰਦਗੀ ਹੈ ਇੱਕ ਪਾਸੇ ਮੌਤ ਹੈ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਹੈ ਇੱਕ ਪਾਸੇ ਜ਼ਿੰਦਗੀ ਹੈ ਕਿਹਨੂੰ ਚੁਣੋਗੇ ਯਾਰ ਜੇ ਜਾਨ ਆ ਦਾ ਜਹਾਨ ਹੈ ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਕੰਨਾ ਪੱਟ ਪਿਆ ਉਹ ਸੋਨੇ ਦੇ ਕੰਨਾਂ ਨੂੰ ਖਾਵੇ ਆਖੀ ਮਾਰ ਰਹੇ ਆ ਯਾਰਾਂ ਦੇ ਨਾਲ ਤੇ ਇੱਕ ਨਾ ਫੈਕਟਰੀਆਂ ਲਾ ਦਿਓ ਜੀ ਅੱਗੇ ਪੰਜਾਬ ਕਿੰਨੀਆਂ ਫੈਕਟਰੀਆਂ ਸੀ ਬਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਨੂੰ ਜੇ ਖੇਤੀ ਦੇ ਮੁੱਲ ਮਿਲ ਜਾਣ ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡੀਕਰਨ ਹੋ ਜਾਏ ਸਾਡੇ ਆ ਬੈਠੇ ਆ ਕਿਸਾਨ ਆ ਕਾਹ ਮਹੀਨੇ ਹੋ ਗਏ ਸ਼ੰਭੂ ਦੇ ਖਨੌਰੀ ਦੇ ਉੱਤੇ ਲੰਗਾ ਮਾਰੀ ਜਾਂਦੇ ਆ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦਰਸ਼ਾ ਹੋ ਰਹੀ ਹੈ ਸਾਡੇ ਲੋਕਾਂ ਦੀ ਜੇ ਭਰਾਵੋ ਸੋਚਣ ਦੀ ਲੋੜ ਆ ਹੁਣ ਘਰੇ ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪੈਣਾ ਤੁਰਨਾ ਪੈਣਾ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਟੀਕਾ ਲਗਣਾ ਕਿ ਬੱਚੇ ਦੇ 18 ਕਰੋੜ ਦਾ ਅੱਠ ਮਹੀਨੇ ਨੂੰ ਮਾਰੋ। 18-18 ਕਰੋੜ ਦੇ ਟੀਕੇ ਕਿੱਥੋਂ ਲਵਾ ਲੋਗੇ ਇਹਦੀਆਂ ਬੁਵਾਰਾਂ ਸਾਡੇ ਜਵਾਕਾਂ ਨੂੰ ਲੱਗ ਰਹਿ ਜਾਂਦੇ। ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਡੀਕਣ ਨਾਲੋਂ ਚੰਗਾ ਉੱਠ ਕੇ ਸਰਕਾਰਾਂ ਦੇ ਅੱਗੇ ਇਹਦਾ ਬੁੰਡੇ ਦਰਿਆਮਾਂ ਨੂੰ ਬੰਨ੍ਹ ਮਾਰ ਕੇ ਭਰਾਵੋ ਜਿੱਦ ਤੇ ਤੁਹਾਨੂੰ ਸੱਤਾ ਦੇਵਾਂਗੇ। ਉਹਦੇ ਪੈਰ ਦਿੱਤੀ ਨਾ ਪਾਇਓ ਵੱਡੀ ਗਿਣਤੀ 'ਚ ਪਹੁੰਚੋ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ। ਆ ਪਾਣੀ ਦਿਖਾਓ ਜੀ ਆਹ ਦਿਖਾਓ ਆ ਸਾਡੇ ਹੱਥਾਂ ਦੀ ਬੋਤਲਾਂ ਨੇ ਆ ਕੰਮ ਦੇ ਸਾਡੇ ਆਹ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਪਿਲੇ 35-40 ਸਾਲ ਤੋਂ ਪਰੰਮੇ ਕਿੰਨੇ ਤਰ੍ਹਾਂ ਦੇ ਕੈਮੀਕਲ ਜਲਣੀਆਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਚ ਭਰਵੋ ਆ ਮੈਂ ਕਹਿਣਾ ਚਾਹੁੰਦਾ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣ ਇੱਕ ਬੂੰਦ ਵੀ ਇੱਕ ਬੂੰਦ ਆਪਣੀ ਜੀਵਨ ਦਾ ਹੱਟ ਲੈਣਾ ਹੀ ਮੰਨ ਜਾਗੇ ਤੁਸੀਂ ਸਹੀ ਹੋਦੇ ਸੀ ਗਲਤ ਆ ਆ ਪਾਣੀ ਪੀ ਰਿਹਾ ਹੋ ਤੁਸੀਂ ਜੋ ਮੈਂ ਬੇਇੱਜ਼ਤੀ ਕਰਦਾ ਇੱਕ ਵਾਰ ਜਿੰਨੇ ਤੁਸੀਂ ਸੰਗ ਦੇਥੇ ਆਈਆਂ ਆ ਅੱਪਾ ਸਾਰਿਆਂ ਨੇ ਇਦੋਂ ਸ਼ਹੀਦ ਗੁਰਦਾਰ ਤੋਂ ਸਰਾਂਪੇਰੇ ਬੋਤ ਤੱਕ ਜਾਣਾ ਹੈ ਉਹ ਉੱਥੇ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ ਉਹ ਵਾਲੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ ਛੋੜੇ ਹੱਥਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਵੀ ਹਰ ਸਾਥ ਦੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਖੜੀ ਆ ਸਾਡੀ ਬੱਸ ਖੜੀ ਆ ਪਿੱਛੇ ਉਹਦੇ ਝੰਡੇ ਵੀ ਪਏ ਆ ਡੰਡੇ ਵੀ ਪਏ ਆ ਸਾਰਾ ਕੁਝ ਉਹ ਤੋਂ ਲੈ ਸਕਦੇ ਆ ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਆਪਾਂ ਤੁਰ ਕੇ ਭਾਈ ਬਲਾਈ ਜਨ ਤੱਕ ਜਾਣਾ ਮੇਰਾ ਵੀਰ ਅਗਲੀ ਬੇਨਤੀ ਆ ਮੇਰੀ ਅੱਜ ਆਏ ਹੋ ਅੱਜ ਵਾਪਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਨੇੜੇ ਹੀ ਆ ਵਲੀਪੁਰ ਇੱਥੋਂ ਜਿੱਥੇ ਆ ਪਾਣੀ ਤੁਸੀਂ ਉੱਥੇ ਖੜ ਕੇ ਦੇਖਿਓ ਅੱਜ ਹੀ ਤੁਹਾਨੂੰ ਸਾਹ ਸੋਜੂਗਾ ਵੀ ਅਸੀਂ ਕਿਹੜੀਆਂ ਜਿਹੜਾ ਪੀ ਰਹੇ ਆ ਯਾਰ ਉੱਥੇ 10 ਮਿੰਟ ਵੀ ਖੜਨਾ ਔਖਾ ਹੋ ਜੂਗਾ ਜਾ ਕੇ ਜਿਉ ਲਾਇਓ ਉੱਥੇ ਸੋਨੇ ਲੱਕ ਨੂੰ ਚੜਨਗੇ ਸੋਨੇ ਸਾਡੀ ਤਾਂ ਬੜੀ ਬਚੂਗੀ ਅੱਜ ਬੇਨਤੀ ਆ ਸਾਰੇ ਜਦੋਂ ਹੀ ਆਪਣਾ ਉਥੇ ਚੌਂਗ ਦੇ ਵਿੱਚ ਮਾਰਚ ਆਪਣਾ ਸਮਾਪਤ ਹੋਣਾ ਹੈ ਤਾਂ ਤੁਸੀਂ ਆਪ ਕੋ ਆਪਣੀਆਂ ਗੱਡੀਆਂ ਮਗਰ ਤੋਰੀ ਆ ਉਹ ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਵਲੀਪੁਰ ਜਿੱਥੋਂ ਭੱਜ ਲੋ ਆਪਣੇ ਨਕਸ਼ੇ ਦੇ ਆਪ ਨੂੰ ਤੁਸੀਂ ਵਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਮਿਲਦਾ ਹੈ ਉੱਥੇ ਖੜਕ ਕੇ ਜਰੂਰ ਦੇਖ ਕੇ ਜਾਓ ਯਾਰ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ